ਸੰਗ ਲਾਤੀ ਇਹਨਾਂ ਸਾਰਿਆਂ ਨੇ।
ਇੱਕ ਮਿੰਟ ਵੀਰ, ਗੱਲ
ਸੰਗ ਲਾਤੀ ਵੀਰੇ। ਕੋਈ ਨਾ ਦਵਾਈ ਲੈਣੀ ਹੈ ਕਿਸੇ ਰੋਡ ਜਾਮ ਕਰਕੇ ਬਹਿ ਜਾਂਦੇ ਹੋ।
ਇੱਕ ਮਿੰਟ, ਇੱਕ ਮਿੰਟ, ਹਾਂਜੀ।
ਤੁਸੀਂ ਮਾਰੋ ਜਿਹਨੇ ਟੱਕਰ ਮਾਰਨੀ ਆ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਨਹੀਂ ਵੀਰ ਜੀ। ਨਹੀਂ ਜੀ, ਤੁਸੀਂ ਦੱਸੋ ਤੁਸੀਂ।
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ?
ਤੁਸੀਂ ਇੱਕ ਮਿੰਟ, ਇੱਕ ਮਿੰਟ। ਓ ਯਾਰ, ਯਾਰ, ਇੱਕ ਮਿੰਟ, ਇੱਕ
ਕਿਉਂ ਲੜੇ ਸੀ? ਕਿਉਂ ਅਸੀਂ ਆਪਣਾ ਕਰਦੇ ਹਾਂ।
ਤੁਹਾਡੇ ਹੱਕਾਂ ਦੀਆਂ ਗੱਲ ਹੈ, ਤੁਹਾਡੇ
ਸਾਡੇ ਹੱਕ ਦੀਆਂ, ਨਾ ਲੜੋ ਸਾਡੇ ਵਾਸਤੇ।
ਓ ਵੀਰ ਮੇਰੇ,
ਸਾਡੇ ਵਾਸਤੇ ਨਾ ਲੜਿਓ।
ਮੈਂ ਦੇਖੋ ਤੁਹਾਨੂੰ ਏਅਰਪੋਰਟ ਤੋਂ ਆਇਆ, ਤੁਹਾਨੂੰ ਇੱਕ ਮੈਂ ਦਿਖਾਉਂਦਾ ਪਿਆ ਹੈਗਾ, ਜਾਣ ਹੀ ਨਹੀਂ ਦਿੰਦੇ ਪਏ।
ਫਿਰ ਤੁਸੀਂ ਲੋਕਾਂ ਤੋਂ ਤੁਸੀਂ ਆਪ ਲੜੋ ਜਿੱਥੇ ਲੜਨਾ, ਲੋਕਾਂ ਨੂੰ ਕਿਉਂ ਤੰਗ ਕਰਦੇ ਹੋ?
ਓ ਵੀਰ ਮੇਰੇ, ਤੁਹਾਨੂੰ ਐਮਰਜੈਂਸੀ।
ਸਾਡੀ ਸਰਕਾਰ ਤਾਂ ਐਮਰਜੈਂਸੀ ਜਾਂ ਦਵਾਈ ਲੈਣੇ ਇੱਥੋਂ
ਓ ਵੀਰ, ਜਾਓ, ਰੋਕਿਆ ਕਿਹਨੇ ਤੁਹਾਨੂੰ?
ਵੀਰੇ, ਇੱਕ ਦਿਨ ਪਹਿਲਾਂ ਲਾ ਲੈਂਦੇ, ਐਡ ਨਹੀਂ ਦੱਸਿਆ ਨਹੀਂ ਇੱਕ ਦਿਨ ਪਹਿਲਾਂ ਲੈਂਦੇ।
ਦਿੱਤੇ ਨਹੀਂ ਇਹਨੇ ਡਾਕਟਰ ਨੇ। ਦਿੱਤੇ ਨਹੀਂ ਇਹਨੇ ਦਵਾਈ।
ਅੱਟ ਟਾਈਮ
ਓ ਯਾਰ, ਇੱਕ ਮਿੰਟ।
ਕਿੱਦਾਂ ਕਰਦੀ ਹੋ ਯਾਰ? ਮੈਨੂੰ ਇੱਥੇ ਤੁਰ ਕੇ ਸਮਰਾਲਾ ਸਮਰਾਲਾ ਰੋਡ ਪੁਲਿਸ ਵਾਲੇ ਰੋਕਦੇ ਨੇ।
ਕਿੱਥੋਂ ਕਿੱਥੋਂ ਵੀਰ? ਤਾਂ ਕੋਈ ਖੜਾ ਹੀ ਨਹੀਂ ਵੀਰ ਆ ਮੈਨੂੰ। ਯਾਰ, ਪੁਲਿਸ ਵਾਲੇ ਫਿਰ ਸਾਡੇ ਤੇ ਕਾਹਨੂੰ?
ਸਾਡੇ ਤੁਹਾਡੇ ਤੇ ਹੀ ਰੋਕਾਂਗੇ। ਹੁਣ ਤੁਸੀਂ ਇੱਥੇ ਰੋਕ ਕੇ ਬੈਠੇ ਤਾਂ ਇੱਥੇ ਤੁਹਾਡੇ ਨਾਲ ਸੰਗ ਲਾਤੀ ਇਹਨਾਂ ਸਾਰਿਆਂ ਨੇ।
ਇੱਕ ਮਿੰਟ ਵੀਰ, ਗੱਲ
ਸੰਗ ਲਾਤੀ ਵੀਰੇ। ਕੋਈ ਨਾ ਦਵਾਈ ਲੈਣੀ ਹੈ ਕਿਸੇ ਰੋਡ ਜਾਮ ਕਰਕੇ ਬਹਿ ਜਾਂਦੇ ਹੋ।
ਇੱਕ ਮਿੰਟ, ਇੱਕ ਮਿੰਟ, ਹਾਂਜੀ।
ਤੁਸੀਂ ਮਾਰੋ ਜਿਹਨੇ ਟੱਕਰ ਮਾਰਨੀ ਆ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਨਹੀਂ ਵੀਰ ਜੀ। ਨਹੀਂ ਜੀ, ਤੁਸੀਂ ਦੱਸੋ ਤੁਸੀਂ।
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ?
ਤੁਸੀਂ ਇੱਕ ਮਿੰਟ, ਇੱਕ ਮਿੰਟ। ਓ ਯਾਰ, ਯਾਰ, ਇੱਕ ਮਿੰਟ, ਇੱਕ
ਕਿਉਂ ਲੜੇ ਸੀ? ਕਿਉਂ ਅਸੀਂ ਆਪਣਾ ਕਰਦੇ ਹਾਂ।
ਤੁਹਾਡੇ ਹੱਕਾਂ ਦੀਆਂ ਗੱਲ ਹੈ, ਤੁਹਾਡੇ
ਸਾਡੇ ਹੱਕ ਦੀਆਂ, ਨਾ ਲੜੋ ਸਾਡੇ ਵਾਸਤੇ।
ਓ ਵੀਰ ਮੇਰੇ,
ਸਾਡੇ ਵਾਸਤੇ ਨਾ ਲੜਿਓ।
ਮੈਂ ਦੇਖੋ ਤੁਹਾਨੂੰ ਏਅਰਪੋਰਟ ਤੋਂ ਆਇਆ, ਤੁਹਾਨੂੰ ਇੱਕ ਮੈਂ ਦਿਖਾਉਂਦਾ ਪਿਆ ਹੈਗਾ, ਜਾਣ ਹੀ ਨਹੀਂ ਦਿੰਦੇ ਪਏ।
ਫਿਰ ਤੁਸੀਂ ਲੋਕਾਂ ਤੋਂ ਤੁਸੀਂ ਆਪ ਲੜੋ ਜਿੱਥੇ ਲੜਨਾ, ਲੋਕਾਂ ਨੂੰ ਕਿਉਂ ਤੰਗ ਕਰਦੇ ਹੋ?
ਓ ਵੀਰ ਮੇਰੇ, ਤੁਹਾਨੂੰ ਐਮਰਜੈਂਸੀ।
ਸਾਡੀ ਸਰਕਾਰ ਤਾਂ ਐਮਰਜੈਂਸੀ ਜਾਂ ਦਵਾਈ ਲੈਣੇ ਇੱਥੋਂ
ਓ ਵੀਰ, ਜਾਓ, ਰੋਕਿਆ ਕਿਹਨੇ ਤੁਹਾਨੂੰ?
ਵੀਰੇ, ਇੱਕ ਦਿਨ ਪਹਿਲਾਂ ਲਾ ਲੈਂਦੇ, ਐਡ ਨਹੀਂ ਦੱਸਿਆ ਨਹੀਂ ਇੱਕ ਦਿਨ ਪਹਿਲਾਂ ਲੈਂਦੇ।
ਦਿੱਤੇ ਨਹੀਂ ਇਹਨੇ ਡਾਕਟਰ ਨੇ। ਦਿੱਤੇ ਨਹੀਂ ਇਹਨੇ ਦਵਾਈ।
ਅੱਟ ਟਾਈਮ
ਓ ਯਾਰ, ਇੱਕ ਮਿੰਟ।
ਕਿੱਦਾਂ ਕਰਦੀ ਹੋ ਯਾਰ? ਮੈਨੂੰ ਇੱਥੇ ਤੁਰ ਕੇ ਸਮਰਾਲਾ ਸਮਰਾਲਾ ਰੋਡ ਪੁਲਿਸ ਵਾਲੇ ਰੋਕਦੇ ਨੇ।
ਕਿੱਥੋਂ ਕਿੱਥੋਂ ਵੀਰ? ਤਾਂ ਕੋਈ ਖੜਾ ਹੀ ਨਹੀਂ ਵੀਰ ਆ ਮੈਨੂੰ। ਯਾਰ, ਪੁਲਿਸ ਵਾਲੇ ਫਿਰ ਸਾਡੇ ਤੇ ਕਾਹਨੂੰ?
ਸਾਡੇ ਤੁਹਾਡੇ ਤੇ ਹੀ ਰੋਕਾਂਗੇ। ਹੁਣ ਤੁਸੀਂ ਇੱਥੇ ਰੋਕ ਕੇ ਬੈਠੇ ਤਾਂ ਇੱਥੇ ਤੁਹਾਡੇ ਨਾਲ ਸੰਗ ਲਾਤੀ ਇਹਨਾਂ ਸਾਰਿਆਂ ਨੇ।
ਇੱਕ ਮਿੰਟ ਵੀਰ, ਗੱਲ
ਸੰਗ ਲਾਤੀ ਵੀਰੇ। ਕੋਈ ਨਾ ਦਵਾਈ ਲੈਣੀ ਹੈ ਕਿਸੇ ਰੋਡ ਜਾਮ ਕਰਕੇ ਬਹਿ ਜਾਂਦੇ ਹੋ।
ਇੱਕ ਮਿੰਟ, ਇੱਕ ਮਿੰਟ, ਹਾਂਜੀ।
ਤੁਸੀਂ ਮਾਰੋ ਜਿਹਨੇ ਟੱਕਰ ਮਾਰਨੀ ਆ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਨਹੀਂ ਵੀਰ ਜੀ। ਨਹੀਂ ਜੀ, ਤੁਸੀਂ ਦੱਸੋ ਤੁਸੀਂ।
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ?
ਤੁਸੀਂ ਇੱਕ ਮਿੰਟ, ਇੱਕ ਮਿੰਟ। ਓ ਯਾਰ, ਯਾਰ, ਇੱਕ ਮਿੰਟ, ਇੱਕ
ਕਿਉਂ ਲੜੇ ਸੀ? ਕਿਉਂ ਅਸੀਂ ਆਪਣਾ ਕਰਦੇ ਹਾਂ।
ਤੁਹਾਡੇ ਹੱਕਾਂ ਦੀਆਂ ਗੱਲ ਹੈ, ਤੁਹਾਡੇ
ਸਾਡੇ ਹੱਕ ਦੀਆਂ, ਨਾ ਲੜੋ ਸਾਡੇ ਵਾਸਤੇ।
ਓ ਵੀਰ ਮੇਰੇ,
ਸਾਡੇ ਵਾਸਤੇ ਨਾ ਲੜਿਓ।
ਮੈਂ ਦੇਖੋ ਤੁਹਾਨੂੰ ਏਅਰਪੋਰਟ ਤੋਂ ਆਇਆ, ਤੁਹਾਨੂੰ ਇੱਕ ਮੈਂ ਦਿਖਾਉਂਦਾ ਪਿਆ ਹੈਗਾ, ਜਾਣ ਹੀ ਨਹੀਂ ਦਿੰਦੇ ਪਏ।
ਫਿਰ ਤੁਸੀਂ ਲੋਕਾਂ ਤੋਂ ਤੁਸੀਂ ਆਪ ਲੜੋ ਜਿੱਥੇ ਲੜਨਾ, ਲੋਕਾਂ ਨੂੰ ਕਿਉਂ ਤੰਗ ਕਰਦੇ ਹੋ?
ਓ ਵੀਰ ਮੇਰੇ, ਤੁਹਾਨੂੰ ਐਮਰਜੈਂਸੀ।
ਸਾਡੀ ਸਰਕਾਰ ਤਾਂ ਐਮਰਜੈਂਸੀ ਜਾਂ ਦਵਾਈ ਲੈਣੇ ਇੱਥੋਂ
ਓ ਵੀਰ, ਜਾਓ, ਰੋਕਿਆ ਕਿਹਨੇ ਤੁਹਾਨੂੰ?
ਵੀਰੇ, ਇੱਕ ਦਿਨ ਪਹਿਲਾਂ ਲਾ ਲੈਂਦੇ, ਐਡ ਨਹੀਂ ਦੱਸਿਆ ਨਹੀਂ ਇੱਕ ਦਿਨ ਪਹਿਲਾਂ ਲੈਂਦੇ।
ਦਿੱਤੇ ਨਹੀਂ ਇਹਨੇ ਡਾਕਟਰ ਨੇ। ਦਿੱਤੇ ਨਹੀਂ ਇਹਨੇ ਦਵਾਈ।
ਅੱਟ ਟਾਈਮ
ਓ ਯਾਰ, ਇੱਕ ਮਿੰਟ।
ਕਿੱਦਾਂ ਕਰਦੀ ਹੋ ਯਾਰ? ਮੈਨੂੰ ਇੱਥੇ ਤੁਰ ਕੇ ਸਮਰਾਲਾ ਸਮਰਾਲਾ ਰੋਡ ਪੁਲਿਸ ਵਾਲੇ ਰੋਕਦੇ ਨੇ।
ਕਿੱਥੋਂ ਕਿੱਥੋਂ ਵੀਰ? ਤਾਂ ਕੋਈ ਖੜਾ ਹੀ ਨਹੀਂ ਵੀਰ ਆ ਮੈਨੂੰ। ਯਾਰ, ਪੁਲਿਸ ਵਾਲੇ ਫਿਰ ਸਾਡੇ ਤੇ ਕਾਹਨੂੰ?
ਸਾਡੇ ਤੁਹਾਡੇ ਤੇ ਹੀ ਰੋਕਾਂਗੇ। ਹੁਣ ਤੁਸੀਂ ਇੱਥੇ ਰੋਕ ਕੇ ਬੈਠੇ ਤਾਂ ਇੱਥੇ ਤੁਹਾਡੇ ਨਾਲ ਸੰਗ ਲਾਤੀ ਇਹਨਾਂ ਸਾਰਿਆਂ ਨੇ।
ਇੱਕ ਮਿੰਟ ਵੀਰ, ਗੱਲ
ਸੰਗ ਲਾਤੀ ਵੀਰੇ। ਕੋਈ ਨਾ ਦਵਾਈ ਲੈਣੀ ਹੈ ਕਿਸੇ ਰੋਡ ਜਾਮ ਕਰਕੇ ਬਹਿ ਜਾਂਦੇ ਹੋ।
ਇੱਕ ਮਿੰਟ, ਇੱਕ ਮਿੰਟ, ਹਾਂਜੀ।
ਤੁਸੀਂ ਮਾਰੋ ਜਿਹਨੇ ਟੱਕਰ ਮਾਰਨੀ ਆ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਨਹੀਂ ਵੀਰ ਜੀ। ਨਹੀਂ ਜੀ, ਤੁਸੀਂ ਦੱਸੋ ਤੁਸੀਂ।
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ?
ਤੁਸੀਂ ਇੱਕ ਮਿੰਟ, ਇੱਕ ਮਿੰਟ ਵੀਰ। ਉਹ ਯਾਰ ਸ਼ਾਂਤ ਯਾਰ, ਇੱਕ ਮਿੰਟ, ਇੱਕ ਮਿੰਟ।
ਕਿਉਂ ਲੜੇ ਸੀ? ਕਿਉਂ ਲੜੀਏ?
ਵੀਰ ਜੀ, ਇਹ ਤੁਹਾਡੇ ਹੱਕਾਂ ਦੀਆਂ ਗੱਲ ਹੈ, ਤੁਹਾਡੇ ਹੱਕਾਂ ਦੀ ਹੈ।
ਅਸੀਂ ਆਪਣਾ ਕਰਦੇ ਆ ਸਾਡੇ ਹੱਕ ਦੀਆਂ, ਨਾ ਲੜੋ ਸਾਡੇ ਵਾਸਤੇ, ਸਾਡੇ ਵਾਸਤੇ ਨਾ ਲੜਿਓ ਜੀ।
ਉਹ ਵੀਰ ਮੇਰੇ,
ਮੈਂ ਦੇਖੋ ਤੁਹਾਨੂੰ ਏਅਰਪੋਰਟ ਤੋਂ ਆਇਆ, ਤੁਹਾਨੂੰ ਇੱਕ ਮੈਂ ਦਿਖਾਉਂਦਾ ਪਿਆ ਹੈਗਾ, ਜਾਣ ਹੀ ਨਹੀਂ ਦਿੰਦੇ ਪਏ।
ਯਾਰ ਤੁਸੀਂ ਇੱਕ ਜਣੇ ਨੂੰ,
ਫਿਰ ਤੁਸੀਂ ਲੋਕਾਂ ਤੋਂ ਤੁਸੀਂ ਆਪ ਲੜੋ ਜਿੱਥੇ ਲੜਨਾ, ਲੋਕਾਂ ਨੂੰ ਕਿਉਂ ਤੰਗ ਕਰਦੇ ਹੋ?
ਉਹ ਵੀਰ ਮੇਰੇ ਆ, ਤੁਹਾਨੂੰ ਐਮਰਜੈਂਸੀ।
ਸਾਡੀ ਸਰਕਾਰ ਤਾਂ ਐਮਰਜੈਂਸੀ ਦਾ ਦਵਾਈ ਲੈਣੇ ਇੱਥੋਂ ਤੱਕ ਕੇ ਆਏ ਆ, ਐਂ ਕਰਕੇ
ਉਹ ਵੀਰ ਜਾਓ, ਰੋਕਿਆ ਕਿਹਨੇ ਤੁਹਾਨੂੰ?
ਵੀਰੇ, ਇੱਕ ਦਿਨ ਪਹਿਲਾਂ ਲਾ ਲੈਂਦੇ, ਐਡ ਨਹੀਂ ਦੱਸਿਆ ਨਹੀਂ ਸੀਗਾ।
ਆ ਦਿੱਤੇ ਨਹੀਂ ਇਹਨੇ ਡਾਕਟਰਾਂ ਨੇ ਤੇ ਦਿੱਤੇ ਨਹੀਂ ਇਹਨੇ ਦਵਾਈ।
ਇੱਕ ਦਿਨ ਪਹਿਲਾਂ ਲੈਂਦੇ, ਕਿਹੜਾ ਸੀ ਅਸੀਂ ਅੱਟ ਟਾਈਮ ਲਾਤੀ ਗੱਲਾਂ
ਉਹ ਯਾਰ ਇੱਕ ਮਿੰਟ,
ਕੱਢ ਰਹੇ ਨੇ।
ਕਿੱਥੋਂ ਕਰਦੀ ਹੋਈ ਆ? ਮੈਨੂੰ ਉੱਥੇ ਤੁਰ ਕੇ ਸਮਰਾਲਾ ਰੋਡ ਤੋਂ, ਸਮਰਾਲਾ ਰੋਡ ਤੋਂ ਆਹ ਪੁਲਿਸ ਵਾਲੇ ਰੋਕਦੇ ਨੇ।
ਕਿੱਥੋਂ ਕਿੱਥੋਂ ਵੀਰ? ਤੁਹਾਡੇ ਨੂੰ ਤਾਂ ਕੋਈ ਖੜਾ ਹੀ ਨਹੀਂ ਵੀਰ, ਆ ਮੈਨੂੰ ਦਿਖਾ ਯਾਰ। ਪੁਲਿਸ ਵਾਲੇ ਫਿਰ ਸਾਡੇ ਤੇ ਕਾਹਨੂੰ ਖੜਨਾ?
ਸਾਡੇ ਤੁਹਾਡੇ ਤੇ ਹੀ ਰੋਕਾਂਗੇ। ਹੁਣ ਤੁਸੀਂ ਇੱਥੇ ਰੋਕ ਕੇ ਬੈਠੇ ਤਾਂ ਇੱਥੇ ਤੁਹਾਡੇ ਨਾਲ।
ਉਹ ਪੁਲਿਸ, ਉਹ ਪੁਲਿਸ।